BikramSinghMajithia ਦੇ ਮੁੱਦੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਿਆ ਹੈ। ਮਜੀਠੀਆ ਤੇ ਦਰਜ ਕੇਸਾਂ ਨੂੰ ਸਿਆਸੀ ਬਦਲਾਖੋਰੀ ਉਹਨਾਂ ਦੇ ਵੱਲੋਂ ਕਰਾਰ ਦਿੱਤਾ ਗਿਆ ਹੈ। ਪੰਜਾਬ ਸਰਕਾਰ ਤੇ Vigilance ਨੂੰ ਚੈਲੰਜ ਕੀਤਾ ਗਿਆ ਹੈ, ਕਿਹਾ ਕਿ 540 ਕਰੋੜ ਤਾਂ ਛੱਡੋ, 1 ਰੁਪਏ ਦੀ ਟ੍ਰਾਂਜੈਕਸ਼ਨ ਸਾਬਤ ਕਰਕੇ ਵਿਖਾਓ। ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਝੂਠੇ ਕੇਸ ਦਰਜ ਕਰਨ ਦੇ ਲਈ ਮਸ਼ਹੂਰ ਨੇ, ਇਹ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ। ਮਜੀਠੀਆ ਦੇ ਖਿਲਾਫ ਇੱਕ ਵੀ ਸਬੂਤ ਨਹੀਂ ਮਿਲਿਆ, ਇਸ ਦਾ ਜ਼ਿਕਰ ਸੁਖਬੀਰ ਸਿੰਘ ਬਾਦਲ ਨੇ ਕੀਤਾ ਹੈ। ਹਾਈ ਕੋਰਟ ਨੇ ਮਜੀਠੀਆ ਦੇ ਖਿਲਾਫ ਕੋਈ ਸਬੂਤ ਨਾ ਹੋਣ ਦੀ ਗੱਲ ਕਹੀ। ਹਾਈ ਕੋਰਟ ਨੇ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਦਿੱਤੀ। ਹੁਣ ਤੱਕ 5 ਐਸਆਈਟੀਜ਼ ਬਦਲ ਚੁੱਕੀਆਂ ਨੇ ਇਸ ਮਾਮਲੇ ਦੇ ਵਿੱਚ ਜੋ ਜਾਂਚ ਕਰ ਰਹੀਆਂ ਨੇ। ਡਰੱਗ ਕੇਸ ਦੇ ਵਿੱਚ ਅੱਜ ਤੱਕ ਕੋਈ ਚਲਾਨ ਪੇਸ਼ ਨਹੀਂ ਕਰ ਸਕੀ ਸਰਕਾਰ। ਮਜੀਠੀਆ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਰਾਏ ਕੰਪਨੀਆਂ ਦੇ ਨਾਲ ਜੁੜੇ ਸਨ, ਇਹ ਜ਼ਿਕਰ ਉਹਨਾਂ ਕੀਤਾ, ਇਹ ਜਾਣਕਾਰੀ ਦਿੱਤੀ। ਸਾਲ 2007 ਤੋਂ ਬਾਅਦ ਦੀ ਕੋਈ ਵੀ ਟ੍ਰਾਂਜੈਕਸ਼ਨ ਸਾਬਤ ਕਰਕੇ ਵਿਖਾਏ ਸਰਕਾਰ, ਇਹ ਚੁਣੌਤੀ ਦਿੱਤੀ ਹੈ ਸੁਖਬੀਰ ਸਿੰਘ ਬਾਦਲ ਨੇ।
ਆ ਜਿਹੜੀ ਲੜੀ ਹੈ ਤੁਹਾਡੇ ਸਾਹਮਣੇ ਹੈ, ਸ਼ੁਰੂ ਹੋਈ ਸਭ ਤੋਂ ਪਹਿਲੇ ਕੈਪਟਨ ਅਮਰਿੰਦਰ ਸਿੰਘ ਜਦੋਂ ਚੀਫ ਮਿਨਿਸਟਰ ਸੀ, ਉਹਨੇ ਬਾਦਲ ਸਾਹਿਬ ਤੇ ਮੇਰੇ ਖਿਲਾਫ ਇੱਕ ਬੜਾ ਝੂਠਾ ਪ੍ਰਚਾਰ ਕੀਤਾ ਸੀ। 3500 ਕਰੋੜ ਰੁਪਏ ਦੇ ਇਹਨਾਂ ਨੇ ਜਾਇਦਾਦ ਇਕੱਠੀ ਕਰ ਲਈ ਜੀ, ਇਹਨਾਂ ਨੇ ਨਿਊਯਾਰਕ ਤੋਂ ਲੈ ਕੇ ਨਾਈਟ ਕਲੱਬ ਤੋਂ ਲੈ ਕੇ ਇੰਨੀਆਂ ਝੂਠ ਦੀ ਗੱਲਾਂ ਕੀਤੀਆਂ ਸੀ। ਉਦੋਂ ਵੀ ਕਿਹਨੇ ਇਨਵੈਸਟੀਗੇਸ਼ਨ ਟੀਮ ਦਾ ਹੈੱਡ ਸੀ ਉਦੋਂ? ਚੱਤੋਪਾਧਿਆ। ਆਈ ਚੱਤੋਪਾਧਿਆ ਜਿਹੜਾ ਕੱਲ ਪਰਸੋਂ ਬਿਆਨ ਦੇ ਰਿਹਾ ਸੀ, ਉਹੀ ਚੱਤੋਪਾਧਿਆ ਤੁਸੀਂ ਦੇਖ ਲਓ, ਕੈਪਟਨ ਅਮਰਿੰਦਰ ਸਿੰਘ ਨੇ ਵੀ ਸਾਡੇ ਖਿਲਾਫ ਉਦੋਂ ਲਾਇਆ। 3500 ਕਰੋੜ ਦਾ ਸਾਡੇ ਦੇ ਖਿਲਾਫ ਐਲੀਗੇਸ਼ਨ ਲਾਏ, ਝੂਠਾ ਸੱਚਾ ਬਣਾ ਕੇ ਮਸਾਂ 40 ਕਰੋੜ ਤੱਕ ਪਹੁੰਚੇ, ਉਹ ਵੀ ਕੋਰਟ ਤੋਂ ਨੇ ਇਹ ਨਕਾਰ ਦਿੱਤਾ ਤੇ ਸਾਨੂੰ ਕਲੀਨ ਚਿੱਟ ਦੇ ਕੇ ਸਾਨੂੰ ਬਰੀ ਕੀਤਾ। ਪਰ ਮਕਸਦ ਇਹਨਾਂ ਇਹ ਸੀ ਇਲੈਕਸ਼ਨ ਜਿੱਤਣ ਵਾਸਤੇ ਕਿਵੇਂ ਨਾ ਕਿਵੇਂ ਉਹਦਾ ਇੰਨਾ ਝੂਠ ਬੋਲਦੀ ਹੈ, ਲੋਕਾਂ ਦੀਆਂ ਭਾਵਨਾ ਨੂੰ ਉਹਨਾਂ ਨੂੰ ਸਵੇ ਕਰਨਾ ਸੀ, ਉਵੇਂ ਕੀਤਾ। ਉਹਦੇ ਬਾਅਦ ਜਦੋਂ ਸਾਡੀ ਸਰਕਾਰ ਆਈ ਤੇ ਲਗਾਤਾਰ ਦੋ ਵਾਰ ਸਾਡੀ ਸਰਕਾਰ ਬਣ ਗਈ, ਇਹਨਾਂ ਨੇ ਸੋਚਿਆ ਕਿ ਅਕਾਲੀ ਦਲ ਇੰਨੇ ਕੰਮ ਕਰ ਰਿਹਾ ਤੇ ਅਕਾਲੀ ਦਲ ਨੂੰ ਜੇ ਆਪਾਂ ਨਾ ਰੋਕਿਆ ਤੇ ਅਗਲੇ 15-20 ਸਾਲ 25 ਸਾਲ ਇਹਨਾਂ ਨੇ ਪੰਜਾਬ ਵਿੱਚ ਸੇਵਾ ਬਹੁਤ ਕਰਨੀ ਹੈ, ਕਿਉਂਕਿ ਇਹਨਾਂ ਨੇ ਕੰਮ ਇੰਨੀ ਡਿਵੈਲਪਮੈਂਟ ਕੀਤੀ ਹੈ। ਆ ਸਾਰੇ ਇਕੱਠੇ ਹੋ ਗਏ, ਮਿਸ਼ਨ ਕਰ ਲਿਆ ਕਿ ਅਕਾਲੀ ਦਲ ਬਾਦਲ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਾਰੇ ਇਕੱਠੇ ਹੋ ਕੇ ਸਾਜ਼ਿਸ਼ ਕੀਤੀ, ਜਿਹੜੀ ਬੇਅਦਬੀਆਂ ਦੀ ਗੱਲ ਇਹਨਾਂ ਨੇ ਛੇੜੀ।
ਤੁਸੀਂ ਦੇਖ ਲਓ, ਉਹੀ ਗੱਲ ਹੋਈ, ਸਾਡੇ ਖਿਲਾਫ ਬੇਅਦਬੀ ਦੀ ਗੱਲ ਕੀਤੀ ਤੇ ਅੱਜ ਤੱਕ ਇੱਕ ਕੇਸ ਨਹੀਂ ਸਾਡੇ ਖਿਲਾਫ ਬੇਅਦਬੀ ਦਾ। ਕਿਉਂ? ਕਿਉਂਕਿ ਇਹ ਝੂਠਾ ਸੀ, ਕੋਈ ਕਰ ਨਹੀਂ ਸਕਿਆ। ਤੇ ਹੁਣ ਇਹਨਾਂ ਨੇ ਡਰੱਗਸ ਤੇ ਬੇਅਦਬੀ ਦਾ ਚੱਲ ਲੱਗ ਪਏ, ਪਰ ਕੋਈ ਸਬੂਤ ਹੈ ਨਹੀਂ। ਜਦੋਂ ਇਹਨਾਂ ਨੇ ਝੂਠ ਪ੍ਰਚਾਰ ਇੰਨਾ ਕੀਤਾ, ਸਰਕਾਰ ਇਹਨਾਂ ਦੀ ਆ ਗਈ ਕਾਂਗਰਸ ਦੀ, 5 ਸਾਲ ਤੱਕ ਕੋਈ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਡਰੱਗ ਦਾ ਕੇਸ ਨਹੀਂ ਰਜਿਸਟਰ ਹੋਇਆ। ਜਦੋਂ ਇਲੈਕਸ਼ਨ ਆਇਆ, ਚੰਨੀ ਮੁੱਖ ਮੰਤਰੀ ਬਣਿਆ, ਇਹਨਾਂ ਨੇ ਫਿਰ ਤੋਂ ਸ਼ੁਰੂ ਕਰਤਾ, ਬਿਕਰਮ ਮਜੀਠੀਆ ਡਰੱਗ ਲਾਰਡ ਹੈ, ਬਿਕਰਮ ਮਜੀਠੀਆ ਲਾਰਡ ਹੈ। ਉਹਨੂੰ ਪਤਾ ਹੈ ਕਿ ਅਕਾਲੀ ਦਲ ਨਾਲ ਫਿਰ ਇਲੈਕਸ਼ਨ ਜਿੱਤੇ। ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਪਹਿਲੀ ਵਾਰ ਡਰੱਗਸ ਦੇ ਮਾਮਲੇ 'ਚ 20 ਦਸੰਬਰ 2021 ਵਿੱਚ ਕੇਸ ਰਜਿਸਟਰ ਕੀਤਾ। ਉਦੋਂ ਚੰਨੀ ਮੁੱਖ ਮੰਤਰੀ, ਸੁੱਖੀ ਰੰਧਾਵਾ ਹੋਮ ਮਿਨਿਸਟਰ ਤੇ ਆਈ ਚੱਤੋਪਾਧਿਆ, ਜਿਹੜੇ ਤੇ ਸਾਡੇ ਤੇ ਝੂਠਾ ਕੀਤਾ, ਆਈ ਡੀਜੀਪੀ ਸੀ ਪੰਜਾਬ ਦਾ, ਉਹੀ ਚੱਤੋਪਾਧਿਆ ਵਾਪਸ ਆ ਗਿਆ। ਇਹਨਾਂ ਦਾ ਜਿਹੜਾ ਰੱਖਿਆ, ਜਿਹੜਾ ਹਰ ਵਾਰ ਝੂਠੇ ਕੇਸ ਬਣਾਉਣ ਵਾਸਤੇ ਆ ਇੱਕ ਨੰਬਰ ਦਾ ਬੰਦਾ। ਕੇਸ ਰਜਿਸਟਰ ਕਰਤਾ ਜੀ, ਚਲੋ ਹੋ ਗਿਆ ਕੇਸ, ਵਿਕਰਮ ਨੂੰ ਅੰਦਰ ਕਰਤਾ। ਚਲੋ ਜੇ ਕੇਸ ਰਜਿਸਟਰ ਕਰਦਾ, ਫਿਰ ਤੁਸੀਂ ਘੱਟ ਤੋਂ ਘੱਟ ਚਲਾਨ ਤਾਂ ਪੇਸ਼ ਕਰੋ, ਤੁਹਾਡੇ ਕੋਲ ਕੀ ਸਬੂਤ ਹੈ? ਤੁਸੀਂ ਹੈਰਾਨ ਰਹਿ ਜਾਓਗੇ, 2021 ਨੂੰ ਕੇਸ ਰਜਿਸਟਰ ਹੋਇਆ, ਅੱਜ 2025 ਹੈ, 4 ਸਾਲ ਹੋ ਗਏ। ਉਸ ਡਰੱਗ ਕੇਸ ਵਿੱਚ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ, ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ। 4 ਸਾਲ ਹੋ ਗਏ, ਤੁਹਾਨੂੰ ਇੱਕ ਚੀਜ਼ ਨਹੀਂ, ਇੱਕ ਕੋਈ ਚੀਜ਼ ਲੱਭੀ? ਇੱਕ ਬੂੰਦ ਡਰੱਗ ਨਹੀਂ ਮਿਲੀ ਬਿਕਰਮ ਤੋਂ? ਇੱਕ ਕੋਈ ਛੋਟਾ ਜਿਹਾ ਸਬੂਤ ਮਿਲਿਆ? ਜੇ ਸਬੂਤ ਮਿਲਦਾ ਤੇ ਚਲਾਨ ਪੇਸ਼ ਕਰਦੇ, ਨਹੀਂ ਗਿਆ। ਉਹਦੇ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਉਹਨੇ ਹਾਈ ਕੋਰਟ ਚ ਅਪਲਾਈ ਕੀਤਾ ਤੇ ਬੇਲ ਮਿਲ ਗਈ। ਤੇ ਹਾਈ ਕੋਰਟ ਦੇ ਜਿਹੜੇ ਜੱਜ ਸਾਹਿਬ ਨੇ ਆਪਣੇ ਬੇਲ ਆਰਡਰ ਦੱਸਿਆ ਕੀ ਲਿਖਿਆ? ਹਾਈ ਕੋਰਟ ਦੇ ਡਬਲ ਬੈਂਚ ਨੇ ਲਿਖਿਆ ਕਿ there is no evidence with Punjab government ਕਿ ਬਿਕਰਮ ਸਿੰਘ ਮਜੀਠੀਆ ਕਿਸੇ ਡਰੱਗ ਵਿੱਚ ਇਨਵੋਲਵਡ ਹੈ, ਨੋ ਐਵੀਡੈਂਸ। ਸੈਕੰਡ ਪੁਆਇੰਟ ਲਿਖਿਆ, there is no evidence of any financial trail involved with in Bikram Singh Majithia's case. No government has not been able to find anything. As ਆ ਕਹਿ ਕੇ, ਆ ਆਰਡਰ ਕਰਕੇ ਹਾਈ ਕੋਰਟ ਨੇ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦਿੱਤੀ ਕਿ ਤੁਸੀਂ ਧੱਕਾ ਕੀਤਾ। ਇਹਨਾਂ ਨੇ ਦੇਖੋ, 2021 ਤੋਂ ਲੈ ਕੇ 25 ਤੱਕ ਪੰਜ ਐਸਆਈਟੀਆਂ ਬਣਾਈਆਂ। ਪਹਿਲੇ ਐਸਆਈਟੀ ਬਣਾਉਂਦੇ, ਉਹਨੂੰ ਕਹਿੰਦੇ ਲੱਭੋ, ਕਹਿੰਦੇ ਹੈ ਹੀ ਨਹੀਂ, ਚਲੋ ਬਦਲ ਦਿਓ, ਦੂਜਾ ਬੰਦਾ ਲਿਆਓ। ਦੂਜੇ ਬੰਦੇ ਲਿਆਉਂਦੇ, ਉਹ ਕਹਿੰਦੇ ਕੁਛ ਨਹੀਂ ਹੈ, ਫਿਰ ਤੀਜਾ ਬੰਦਾ ਲਿਆਓ। ਯਾਰ, ਕਿਸੇ ਇਨਵੈਸਟੀਗੇਸ਼ਨ, ਮੈਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਆਹ ਨਹੀਂ ਦੇਖਿਆ ਕਿ ਐਸਆਈਟੀ ਜੇ ਕੋਈ ਰਿਜ਼ਲਟ ਨਾ ਦੇ, ਉਹਨੂੰ ਬਦਲ ਕੇ ਦੂਜਾ ਲਿਆਓ। ਚਲੋ ਦੂਜਾ ਲਿਆਤਾ, ਪੰਜ ਐਸਆਈਟੀਆਂ ਹੋ ਗਈਆਂ, ਪੰਜ, ਹਲੇ ਤੱਕ ਇੱਕ ਨੇ ਨਹੀਂ ਕੀਤਾ। ਆ ਜਿਹੜਾ ਕੇਸ ਇਹਨਾਂ ਨੇ ਇਨਫੋਰਸਮੈਂਟ ਡਾਇਰੈਕਟਰ ਨੂੰ ਵੀ ਦਿੱਤਾ, ਈਡੀ ਨੂੰ, ਈਡੀ ਨੇ ਵੀ ਇਨਵੈਸਟੀਗੇਸ਼ਨ ਕੀਤੀ ਤੇ ਈਡੀ ਨੇ ਵੀ ਕਿਹਾ ਸਾਡੇ ਕੋਲੇ ਕੋਈ ਸਬੂਤ ਨਹੀਂ, ਕੋਈ ਸਾਡੇ ਕੋਲੇ ਇਹਦੇ ਅਗੇਂਸਟ ਐਲੀਗੇਸ਼ਨ ਦੇ ਖਿਲਾਫ ਕੋਈ ਅਸੀਂ ਨਹੀਂ ਲੱਭਿਆ। ਦੇਖੋ, ਦੇਸ਼ ਦੀ ਈਡੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ, ਉਹਨੇ ਕਲੀਨ ਚਿੱਟ ਦਿੱਤੀ ਹੈ। ਇਹਨਾਂ ਪੰਜ ਐਸਆਈਟੀ ਨੇ ਅੱਜ ਦੀ ਤਰੀਕ ਤੱਕ, ਮੈਂ ਅੱਜ ਦੀ ਤਰੀਕ ਤੱਕ ਕਰ ਰਿਹਾ, ਅੱਜ ਦੀ ਤਰੀਕ ਤੱਕ ਚਲਾਨ ਨਹੀਂ ਉਹ ਡਰੱਗ ਕੇਸ ਦੇ ਸਕੇ, ਕਿਉਂਕਿ ਹੁਣ ਇਹਨਾਂ ਨੇ ਸੋਚਿਆ ਕਿ ਨਵਾਂ ਕੇਸ ਬਣਾ ਦਈਏ। ਕੰਟੈਂਟ ਉਹੀ ਹੈ ਐਫਆਈਆਰ ਦਾ ਜਿਹੜਾ ਇਹਨਾਂ ਸੁਪਰੀਮ ਕੋਰਟ ਪੇਸ਼ ਕੀਤਾ। ਹੁਣ ਨਵਾਂ ਕੀ ਡਰਾਮਾ ਕੀਤਾ ਇਹਨਾਂ ਨੇ? ਇਹਨਾਂ ਨੇ ਇੱਕ ਨਵੀਂ ਇੱਕ ਬਣਾਤੀ ਐਫਆਈਆਰ, ਜਿੱਥੇ ਕਹਿਤਾ ਕਿ 512 ਕਰੋੜ ਰੁਪਇਆ ਤਕਰੀਬਨ, ਜਦੋਂ ਬਿਕਰਮ 2007 ਚ ਬਿਕਰਮ ਮਿਨਿਸਟਰ ਬਣਿਆ, ਉਹਦੇ ਬਾਅਦ 2 ਸਾਲਾਂ ਦੇ ਅੰਦਰ, 3 ਸਾਲਾਂ ਦੇ ਅੰਦਰ 512 ਕਰੋੜ ਰੁਪਇਆ ਸਾਈਪਰਸ ਕੰਪਨੀ, ਕਿਤੋਂ ਕੰਪਨੀ ਤੇ ਕੈਸ਼ ਪਾ ਕੇ ਇਹਨੇ ਕੰਪਨੀ ਚ ਪਾਤਾ 5 2 3 ਸਾਲਾਂ 'ਚ ਹੀ। ਪਹਿਲੀ ਗੱਲ, ਬਿਕਰਮ 2007 ਤੋਂ ਇਕੱਲੇ 2 ਸਾਲ ਹੀ ਰਿਹਾ ਸੀ ਮਿਨਿਸਟਰ 9 ਤੱਕ, ਉਹਦੇ ਬਾਅਦ 3 ਸਾਲ ਹੈ ਨਹੀਂ ਸੀ। ਇਹਨਾਂ ਨੇ ਕਹਿਤਾ ਕਿ ਆਹ ਪਾਤਾ ਜੀ ਬਗੈਰ ਸੋਚੇ ਸਮਝੇ, ਜਿਵੇਂ ਮੇਰੇ ਐਫਆਈਆਰ ਸੀ, ਵੱਡੇ ਬਾਦਲ ਸਾਹਿਬ ਦੀ ਐਫਆਈਆਰ ਸੀ, ਇਹਨਾਂ ਨੇ ਪਾਰਕਿੰਗ ਲੋਟ ਨਹੀਂ 3500 ਕਰੋੜ ਦੇ ਐਫਆਈਆਰ 'ਚ ਲਿਖਤੇ। ਉਹਦੇ ਬਾਅਦ ਚਲਾਨ ਤੱਕ ਹੈ ਹੀ ਨਹੀਂ ਸੀ, ਕੁਝ ਵੀ ਨਾ ਹੀ ਨਹੀਂ ਸੀ। ਉਹੀ ਚੱਤੋਪਤੀ ਅਸੀਂ ਦੁਨੀਆ ਦੀ ਸੈਰ ਕਰਿਆ, ਪੰਜਾਬ ਦੇ ਸਰਕਾਰ ਤੋਂ ਕਰੋੜਾਂ ਰੁਪਏ ਲੈ ਕੇ ਸੈਰ ਕਰਿਆ ਤੇ ਕੁਝ ਨਹੀਂ ਪਾਇਆ। ਹੁਣ ਇਹਨਾਂ ਨੇ ਕੀ ਆਹੀ ਡਰਾਮਾ ਫਿਰ ਤੋਂ ਕਰਤਾ ਕਿ 512 ਕਰੋੜ, ਜਿਹਦੇ ਵਿੱਚੋਂ ਬਾਹਰੋਂ ਹਵਾਲੇ ਤਰ੍ਹਾਂ ਹੀ ਆਇਆ ਕੈਸ਼ ਕੋਈ ਤਕਰੀਬਨ 191
263
236 ਕਰੋੜ,
141 ਕਰੋੜ ਹੈ ਸਰ।
ਹਾਂ, 141 ਕਰੋੜ ਫੰਡਿੰਗ ਆਈ ਆ ਬਾਹਰੋਂ ਸਾਈਪਰਸ ਦੇ ਥਰੂ। ਮੈਂ ਚੈਲੰਜ ਕਰਦਾ ਤੁਹਾਡੇ ਰਾਹੀਂ ਤੇ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹਣਾ ਹੈ, BikramSinghMajithia ਸਿਆਸਤ ਵਿੱਚ 2007 ਚ ਆਏ ਜੀ, ਉਦੋਂ 33 ਸਾਲ ਦੀ ਉਮਰ ਸੀ, ਪਹਿਲਾ ਇਲੈਕਸ਼ਨ ਲੜਿਆ, ਪਹਿਲੇ ਸਿਆਸਤ ਚ ਨਹੀਂ ਸੀ। 2007 ਚ ਆਇਆ। 2007 ਤੋਂ ਪਹਿਲੇ ਆ ਜਿਹੜੀ ਸਰਾਇਆ ਇੰਡਸਟਰੀਜ਼ ਲਿਮਟਿਡ ਕੰਪਨੀ ਆ, ਇਹਨਾਂ ਦੀ ਬਜ਼ੁਰਗਾਂ ਦੀ ਫੈਮਿਲੀ ਦੀ, ਗੋਰਖਪੁਰ ਰਾਜ ਉੱਥੋਂ ਦੀ ਕੰਪਨੀ ਹੈ, ਉਹਦੇ 10% ਸ਼ੇਅਰ ਹੋਲਡਰ ਸੀ, ਡਾਇਰੈਕਟਰ ਸੀ, ਪਰ ਉਹਨਾਂ ਨੇ ਪਹਿਲੇ ਰਿਜ਼ਾਈਨ ਕਰਤਾ ਸੀ। ਉਹ ਇਸ ਕੰਪਨੀ ਦੇ ਕੋਈ ਡਾਇਰੈਕਟਰ ਨਹੀਂ, 11% ਸ਼ੇਅਰ ਹੋਲਡਰ ਹੈ, ਐਂਸਿਸਟਰਲ ਸ਼ੇਅਰ ਹੋਲਡਰ ਹੈ।
ਤੇ ਮੈਂ ਤੁਹਾਨੂੰ ਦੱਸਣਾ ਚਾਹਣਾ, 2007 ਚ ਸਰਕਾਰ ਆਈ ਸਾਡੀ, ਉਹ ਤੋਂ ਪਹਿਲੇ ਤਾਂ ਕਾਂਗਰਸ ਦੀ ਸੀ। 2007 ਤੋਂ ਲੈ ਕੇ 2025 ਤੱਕ 1 ਰੁਪਿਆ ਫੋਰਨ ਦਾ ਦਿਖਾ ਦੇਣ ਉਸ ਕੰਪਨੀ ਵਿੱਚ ਆਇਆ ਸੀ ਆਨਸਰ ਬਣ। 1 ਰੁਪਿਆ। ਤੁਸੀਂ 141 ਗੱਲ ਕਰਦੇ ਹੋ, ਮੈਂ 1 ਰੁਪਏ ਦੀ ਗੱਲ ਕਰਦਾ। 1 ਡਾਲਰ ਆਇਆ ਹੋਏ। ਝੂਠ ਤੇ ਝੂਠ ਜਿੰਨਾ ਮਰਜ਼ੀ ਬੋਲੀ ਜਾਂਦੇ ਆ।